ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ, ਪੰਜਾਬੀਆਂ ਨੂੰ ਬਦਨਾਮ ਨਾ ਕਰੋ, ਜਾਂ ਫਿਰ ਪੰਜਾਬੀਆਂ ਤੇ ਗੁੱਸਾ ਨਾ ਕੱਢੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ। ਠੀਕ ਹੈ, ਡੈਮੋਕ੍ਰੇਸੀ ਹੈ, ਕੋਈ ਚੰਗੀਆਂ ਨੀਤੀਆਂ, ਚੰਗਾ ਆਹ ਕੰਮ ਜਿੱਤਣ ਵਾਲੇ ਆ ਜਿਹੜੇ ਕਰ ਰਹੇ ਆ। 2027 ਚ ਕਿਹੜੇ ਮੂੰਹ ਨਾਲ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ? ਹਰ ਪਿੰਡ 'ਚ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆਏ ਗਏ। ਔਰ ਉਸੇ ਟਾਈਮ ਤੇ ਟਰੰਪ ਤੇ ਮੋਦੀ ਦੀ ਜੱਫੀ ਪੈ ਰਹੀ ਹੈ, ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ।
ਭੰਡ ਆ, ਉਹਦੀ ਗੱਲ ਤੇ ਤੁਸੀਂ ਵਿਸ਼ਵਾਸ ਰੱਖਦੇ ਹੋ? ਉਹਦਾ ਪਰਿਵਾਰ ਉਹ ਤੇ ਵਿਸ਼ਵਾਸ ਨਹੀਂ ਕਰਦਾ, ਸੀਐਮ ਤੇ ਤੁਸੀਂ ਕਿਉਂ ਵਿਸ਼ਵਾਸ ਕਰਦੇ ਹੋ? ਤੁਹਾਨੂੰ ਹਜੇ ਪਤਾ ਨਹੀਂ ਲੱਗਿਆ 3 ਸਾਲ ਚ ਕੋਈ ਵੀ ਬੇੜੀਆਂ ਨਾ ਪਾਈਆਂ ਗਈਆਂ। ਹਾਂ, ਇਹ ਜ਼ਰੂਰ ਆ ਵੀ ਕੋਈ ਬੱਚਾ ਉਹਨਾਂ ਦੇ ਬੂਟਾਂ ਦੇ ਤਸਮੇ ਜ਼ਰੂਰ ਕੱਢੇ ਆ ਵੀ ਕੋਈ ਨਾ ਕੋਈ ਬੱਚਾ ਰਾਹ 'ਚ ਜਿਹਨੇ 45 ਲੱਖ, 50 ਲੱਖ ਪਰਿਵਾਰ ਤੋਂ ਲਾ ਕੇ ਗਿਆ ਨਾ, ਵੀ ਉਹ ਕੋਈ ਬੱਚਾ ਕੋਈ ਐਸੀ ਗੱਲ ਨਾ ਕਰ ਲੇ। ਤੂਤ ਹੁੰਦੀ ਹੈ ਮੁੱਖ ਮੰਤਰੀ ਦੀ। ਇਹ ਬੰਦਾ ਸਹੁੰ ਰੱਖ ਕੇ ਆਪਣੇ ਸਿਰ ਤੇ, ਆਪਣੀ ਮਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ। ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ 'ਚ। ਅੱਜ ਹੋ ਕੀ ਰਿਹਾ ਏ? ਅੱਜ ਹੋ ਕੀ ਰਿਹਾ ਪੰਜਾਬ 'ਚ? ਇਹ 'ਚ ਜੇ ਮਾੜਾ ਮੋਟਾ ਕਾਣਾ, ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਹੇ ਆ ਨਾ, ਇਹਨੂੰ ਅਸਤੀਫਾ ਦੇਣਾ ਚਾਹੀਦਾ ਸੀ। ਇਹ ਕਿਹੜੇ ਮੂੰਹ ਨਾਲ ਬੋਲ ਰਹੇ ਆ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ, ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ। ਇਹ ਸੀਐਮ ਕਿਹੜੇ ਮੂੰਹ ਨਾਲ ਉਰੇ ਬੋਲਦਾ ਗੁਰੂ ਦੀ ਧਰਤੀ ਤੇ? ਇਹ ਬੇਸ਼ਰਮ ਬੰਦਾ ਐਸਾ ਏ ਬਈ ਇਹ ਆ ਕੇ ਉਰੇ ਕਹਿ ਰਿਹਾ ਏ ਵੀ ਜਹਾਜ਼ ਕਿਉਂ ਲਾਇਆ? ਅਰੇ ਬਈ, ਤੂੰ ਤਾਂ ਗੋਰਿਆਂ ਨੂੰ ਉਡੀਕ ਰਿਹਾ ਸੀ। ਅੱਜ ਸਾਡੇ ਪੰਜਾਬੀ ਜਿਹੜੇ 50-50 ਲੱਖ ਰੁਪਈਆ ਦੇ ਕੇ ਦੇਖੋ, ਜਿਹੜਾ 50 ਲੱਖ ਰੁਪਈਆ ਬਾਹਰ ਜਾ ਰਿਹਾ, ਉਰੇ 50 ਲੱਖ ਲਾ ਕੇ ਉਹਨੂੰ ਕੋਈ ਕੰਮ ਨਹੀਂ ਲੱਭ ਰਿਹਾ।
ਰੋਜ਼ਗਾਰ ਦੀ ਕਮੀ ਕਰਕੇ ਗਏ ਜੀ। ਪਰ ਬੋਰਡ ਤੇ ਪਿੱਛੇ ਲੱਗੇ ਹੋਏ ਆ।
ਇਹ ਜੇ ਇਹ ਸ਼ਰਮ ਹੈ, ਉਹੀ ਕਹਿ ਰਹੇ ਆ।
ਉਹ ਕਹਿੰਦੇ ਇੰਨੀਆਂ ਨੌਕਰੀਆਂ ਦਿੱਤੀਆਂ।
ਮੈਂ ਕਿਹਾ ਜਿਹੜਾ ਬੰਦਾ 8 ਵਜੇ ਤੋਂ ਬਾਅਦ ਪੰਜਾਬ 'ਚ ਨੂੰ ਮਿਲ ਨਹੀਂ ਸਕਦਾ ਪੰਜਾਬੀ ਨੂੰ, ਉਹਦਾ ਕੀ ਹਾਲ ਆ?
ਵਾਪਸ ਆਏ ਨੇ, ਉਹਨਾਂ ਲਈ ਕੇਂਦਰ ਕੋਈ ਉਪਰਾਲਾ ਕਰੇਗੀ?
ਮੈਂ ਕਿਹਾ ਭਗਵੰਤ ਮਾਨ ਸਾਹਿਬ ਨੂੰ ਸਾਰਿਆਂ ਲਈ ਸਰਕਾਰੀ ਨੌਕਰੀਆਂ ਤੇ ਜਿੰਨੇ ਜਿੰਨੇ ਪੈਸੇ ਉਹਨਾਂ ਦੇ ਲੁੱਟੇ ਗਏ ਆ, ਓਨੇ ਓਨੇ ਪੈਸੇ ਦੇਣੇ ਚਾਹੀਦੇ ਆ। ਤੇ ਦੂਜੀ ਗੱਲ ਮੇਰੀ ਸੁਣ ਲਓ, ਜਿਹਨੇ ਵੀ ਇਹ ਭਗਵੰਤ ਮਾਨ, ਮੇਰਾ ਸਿੱਧਾ ਆਰੋਪ ਨਹੀਂਗਾ, ਮੇਰੀ ਸਿੱਧੀ ਇਹ ਸੱਚਾਈ ਇਮਾਨਦਾਰੀ ਸੁਣ ਲਓ। ਇਹ ਭਗਵੰਤ ਮਾਨ ਰਲਿਆ ਹੋਇਆ ਅੱਜ ਡੰਕੀ ਲਾ ਕੇ ਜਾਂਦੇ ਆ। ਜਦੋਂ ਇਹ ਢੋਲਕੀ ਛੈਣੇ ਵਜਾਉਂਦਾ ਸੀ, ਜਦੋਂ ਇਹ ਕੈਸਟਾਂ ਬਣਾਉਂਦਾ ਸੀ, ਉਸ ਵੇਲੇ ਕਬੂਤਰਬਾਜੀ, ਇਹ ਤੇ ਕਿੰਨੇ ਉਸ ਵੇਲੇ ਆਰੋਪ ਲੱਗੇ। ਇਹ ਕਿਵੇਂ ਉਹਨਾਂ ਨੂੰ ਕੁਝ ਕਰ ਲੂਗਾ 3 ਸਾਲ ਚ? ਕਿਉਂਕਿ ਜਦੋਂ ਇਹ ਡਫਲੀ ਵਜਾਉਂਦਾ ਸੀ, ਇਹ ਆਪ ਜਹਾਜ਼ ਭਰ ਕੇ 25-25 ਹਜ਼ਾਰ ਚ ਕਬੂਤਰਬਾਜੀ ਕਰਦਾ ਰਿਹਾ ਭਗਵੰਤ ਮਾਨ। ਜਿਹੜਾ
ਫੈਮਿਲੀ ਨੇ ਨਾ, ਉਹਨਾਂ ਨੇ ਕਿਹਾ ਕਿ ਨਸ਼ਾ ਨਾ ਹੁੰਦਾ ਤੇ ਅਸੀਂ ਨਾ ਜਾਂਦੇ, ਫੈਮਿਲੀ ਦੀ।
ਮੈਂ ਕਹਿੰਦਾ ਇਹੀ ਆ, ਇਸ ਬੰਦੇ ਨੇ ਪੰਜਾਬ, ਅੱਜ ਲੋਕ ਆਪਣੇ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ ਯਾਰ। ਅੱਜ ਹਾਲਾਤ ਦੇਖੋ ਕੀ ਹੈ ਵੀ ਜਿਹੜੇ ਵੋਟ ਪਾਈ ਉਹ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ। ਪਰ ਇਸ ਬੰਦੇ ਨੂੰ, ਚਲੋ ਹੋਰ ਵੀ ਸੁਣ ਲਓ, ਜੇ ਭਰੋਸਾ ਦਿਵਾਉਣਾ, ਇਹ ਕਬੂਤਰਬਾਜ਼ ਤੋਂ ਕੁਝ ਹੋਵੇ ਚਾਹੇ ਨਾ ਹੋਵੇ, ਪਰ ਕੇਂਦਰ ਸਰਕਾਰ ਕੱਲੇ ਕੱਲੇ ਏਜੰਟ ਨੂੰ ਜਿਹੜਾ ਪੰਜਾਬ ਦੇ ਵਿੱਚ ਇਹ ਕੰਮ ਕਰ ਰਿਹਾ, ਚਾਹੇ ਉਹ ਐਨਆਈਏ ਰਾਹੀਂ ਹੋਵੇ, ਚਾਹੇ ਹੋਰ ਏਜੰਸੀਆਂ ਰਾਹੀਂ ਹੋਵੇ, ਮੈਂ ਗਰੰਟੀ ਦਿੰਦਾ ਵੀ ਉਹਨਾਂ ਦੇ ਆਉਣ ਵਾਲੇ ਦਿਨਾਂ ਤੇ ਸ਼ਾਮਤ ਆ। ਜਿੰਨੇ ਵੀ ਆ ਬੱਚੇ ਦੱਸ ਰਹੇ ਆ ਕੇ ਵੀ ਕਿਹੜੇ ਕਿਹੜੇ ਟਰੈਵਲ ਏਜੰਟ ਨੇ ਚੱਕੇ ਆ, ਉਹਨੂੰ ਸੈਂਟਰ ਸਰਕਾਰ ਤੇ ਐਨਆਈਏ ਨਹੀਂ ਬਖਸ਼ੂਗੀ। ਫੇਰ ਨਾ ਇਹ ਕਹੇ, ਫੇਰ ਨਾ ਇਹ ਕਹੇ ਵੀ ਪੰਜਾਬ ਚੋਂ ਬਾਹਰਲੀਆਂ ਏਜੰਸੀਆਂ ਆ ਕੇ ਚੱਕ ਰਹੀਆਂ।
ਤੁਸੀਂ ਮੋਦੀ ਸਾਹਿਬ ਨਾਲ ਤੁਸੀਂ ਮੋਦੀ ਸਾਹਿਬ ਨਾਲ ਕਰੋਗੇ ਇਸ ਸੰਬੰਧੀ ਗੱਲਬਾਤ ਕਰੋਗੇ?
ਮੈਂ ਕਿਹਾ ਜੀ ਗੱਲ ਕੀਤੀ ਹੋਈ ਆ ਬਈ ਹੁਣ ਇਹ ਤੋਂ ਤਾਂ ਕੁਝ ਹੋਇਆ ਨਹੀਂ।
ਜੀ ਜੀ।
ਅਸੀਂ ਜ਼ਰੂਰ ਇਹ ਜਿਹੜੇ ਟਰੈਵਲ ਏਜੰਟ ਇਹਨਾਂ ਨੂੰ ਸਿੱਧੇ ਕਰਾਂਗੇ। ਕਿਵੇਂ ਮਾਵਾਂ ਦਾ ਹਾਲ ਦੇਖੋ, ਉਹਨਾਂ ਦਾ ਪਿਓਾਂ ਦਾ ਹਾਲ ਦੇਖੋ ਕੀ ਆ। ਇਹ ਤੋਂ ਜ਼ਿੰਮੇਵਾਰੀ ਤਾਂ ਨਿਭਾਈ ਨਹੀਂ ਗਈ, ਪਰ ਅਸੀਂ ਇਹ ਜ਼ਿੰਮੇਵਾਰੀ ਜ਼ਰੂਰ ਨਿਭਾਵਾਂਗੇ। ਇਹ ਫਿਰ ਦਖਲ ਨਾ ਦੇਵੇ ਵਿੱਚ, ਇਹ ਚੀਕਾਂ ਨਾ ਮਾਰੇ ਫਿਰ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਵੀ ਭਾਈ ਸਾਨੂੰ ਜ਼ਿੰਮੇਵਾਰੀ ਦਿਓ, ਅਸੀਂ ਇਹ ਸਿੱਧੇ ਕਰਕੇ ਦਿਖਾਵਾਂਗੇ। ਆ ਚਿੱਟੇ ਵਾਲੇ, ਬੰਬਾਂ ਵਾਲੇ ਟਰੈਵਲ ਏਜੰਟ ਉਹਦੇ ਕੁਸ ਕੇ ਦਿਖਾ ਦੇ।
ਇੱਕ ਹੱਥ ਕੜੀਆਂ ਦੀ ਗੱਲ ਕੀਤੀ ਜਾ ਰਹੀ ਹੈ, ਬੇੜੀਆਂ ਦੀ ਗੱਲ ਕੀਤੀ ਜਾ ਰਹੀ ਹੈ।
ਇੱਕ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ।
ਹਾਂ, ਉਹ ਹੱਥ ਕੜੀਆਂ
ਕਿਹਨੇ ਕਿਹਨੇ ਦੇਖੀਆਂ ਬੇੜੀਆਂ? ਕਿਹਨੇ ਦੇਖੀਆਂ ਬੇੜੀਆਂ? ਵੀਡੀਓ ਜਿਹੜੀ ਉਹ ਇੱਕ ਪਿਕਚਰ ਜਿਹੜੀ ਬਣੀ ਹੋਈ ਆ, ਉਹ ਕਿਸੇ ਫਿਲਮ ਦੀ ਜਿਹੜੀ ਉਹ ਇੱਕ ਵੀਡੀਓ ਚੱਲ ਰਹੀ ਆ।
ਸੀਐਮ ਮਾਨ ਵੀ ਕਹਿ ਰਹੇ ਨੇ ਜੀ, ਮਾਨ ਸਾਹਿਬ ਕੱਲ ਕਹਿ ਰਹੇ ਸੀ।
ਯਾਰ ਸੀਐਮ ਤਾਂ ਭੰਡ ਆ, ਉਹਦੀ ਗੱਲ ਤੇ ਤੁਸੀਂ ਵਿਸ਼ਵਾਸ ਰੱਖਦੇ ਹੋ? ਉਹਦਾ ਪਰਿਵਾਰ ਉਹ ਤੇ ਵਿਸ਼ਵਾਸ ਨਹੀਂ ਕਰਦਾ, ਸੀਐਮ ਤੇ ਤੁਸੀਂ ਕਿਉਂ ਵਿਸ਼ਵਾਸ ਕਰਦੇ ਹੋ? ਤੁਹਾਨੂੰ ਹਜੇ ਪਤਾ ਨਹੀਂ ਲੱਗਿਆ 3 ਸਾਲ ਚ ਕੋਈ ਵੀ ਬੇੜੀਆਂ ਨਾ ਪਾਈਆਂ ਗਈਆਂ।
ਤੁਸੀਂ ਲੋਕਾਂ ਨੂੰ ਕੀ
ਹਾਂ, ਇਹ ਜ਼ਰੂਰ ਆ ਵੀ ਕੋਈ ਬੱਚਾ ਉਹਨਾਂ ਦੇ ਬੂਟਾਂ ਦੇ ਤਸਮੇ ਜ਼ਰੂਰ ਕੱਢੇ ਆ ਵੀ ਕੋਈ ਨਾ ਕੋਈ ਬੱਚਾ ਰਾਹ 'ਚ ਜਿਹਨੇ 45 ਲੱਖ 50 ਲੱਖ ਪਰਿਵਾਰ ਤੋਂ ਲਾ ਕੇ ਗਿਆ ਨਾ, ਵੀ ਉਹ ਕੋਈ ਬੱਚਾ ਕੋਈ ਐਸੀ ਗੱਲ ਨਾ ਕਰ ਲੇ। ਇਹ ਤੋਂ ਕੀ ਹੋਣਾ? ਜੇ ਕੁਝ ਕਰਨ ਜੋਗਾ ਹੁੰਦਾ ਇਹ 3 ਸਾਲ ਬੈਠਾ ਰਹਿੰਦਾ।
ਅੱਛਾ, ਕਾਂਗਰਸ ਵੀ ਕਹਿ ਰਹੀ ਬਦਨਾਮੀ ਹੋ ਗਈ ਹੈ ਪੰਜਾਬ ਦੀ ਬਹੁਤ ਜ਼ਿਆਦਾ।
ਬਿੱਟੂ ਸਾਹਿਬ, ਏਜੰਟਾਂ ਦੀ ਪ੍ਰਾਪਰਟੀ ਜ਼ਬਤ ਹੋਏਗੀ?
ਆ ਬਦਨਾਮੀ ਤਾਂ ਇਹਦੇ ਕਰਕੇ ਹੋਈ ਆ। ਇਹ ਬੱਚੇ ਗਏ ਕਿਉਂ ਵਿਚਾਰੇ? ਜੇ ਉਹ ਗਏ ਨੇ, ਬਦਨਾਮੀ ਤਾਂ ਬਿਲਕੁਲ ਹੋਈ ਆ। ਜਦੋਂ ਇਲੀਗਲ ਅੱਜ ਸਾਡਾ ਪੰਜਾਬੀ ਇਲੀਗਲ ਹੋਣ ਦੇ ਨਾਤੇ ਉਹਦੇ ਧੱਬਾ ਲਵਾਤਾ ਇਹਨੇ, ਬਿਲਕੁਲ ਬਦਨਾਮੀ ਹੋਈ ਆ।
ਅੱਛਾ, ਜਿੰਨੇ ਵੀ ਪਰਿਵਾਰ ਨੇ, ਇੱਕ ਇੱਕ ਏਕੜ ਦਾ ਪਰਿਵਾਰ ਹੈ, ਕਿਸੇ ਨੇ ਕੋਈ ਕਰਜ਼ਾ ਲਿੱਤਾ, ਸਭ ਕੁਝ ਲਿੱਤਾ ਹੈ।
ਬਿੱਟੂ ਜੀ, ਗੈਂਗਸਟਰ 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 ਕਦੋਂ ਲੈ ਕੇ ਆ ਰਹੇ ਹੋ?
ਉਹ ਸਾਰੇ ਬੱਚੇ ਬਰਬਾਦ ਹੋ ਗਏ ਨੇ, ਪਰਿਵਾਰ ਰੋ ਰਹੇ ਨੇ।
ਜਿਹੜੀਆਂ ਬਿੱਟੂ ਜੀ, ਸ਼ਾਇਦ ਤੁਹਾਡੀ ਨੌਲੇਜ ਵਿੱਚ ਇਹ ਚੀਜ਼ ਹੋਵੇ, ਫੋਨ ਕਾਲਸ ਆ ਰਹੀਆਂ ਨੇ, ਫੋਨ ਕਾਲਸ ਲੋਕਾਂ ਨੂੰ ਆ ਰਹੀਆਂ ਨੇ, ਲੋਕੀ 40 40 50 50 ਲੱਖ ਰੁਪਇਆ ਦੇ ਰਿਹਾ ਜੀ, ਲਾਲੇ ਦੇ ਰਿਹਾ, ਬਿਜ਼ਨਸਮੈਨ ਦੇ ਰਿਹਾ ਜੀ।
ਗੈਂਗਸਟਰਾਂ ਦੇ ਸਾਰੇ ਨਾਂ ਹੋਰ ਸੁਣ ਲਓ, ਹੋਰ ਸੁਣ ਲਓ, ਹੋਰ ਸੁਣ ਲਓ।
ਤੁਸੀਂ ਵਪਾਰੀ ਸ਼ਹਿਰ ਤੋਂ, ਤੁਹਾਨੂੰ ਜ਼ਿਆਦਾ ਪਤਾ।
ਇਹ ਸਾਰੇ ਗੈਂਗਸਟਰ ਉਹ ਪੇਰੋਲ ਤੇ ਨੇ ਭਗਵੰਤ ਮਾਨ ਦੀ ਪੁਲਿਸ ਦੇ। ਜਿਹੜੇ ਇਹਦੇ ਚੁਣੇ ਹੋਏ ਅਫਸਰ ਨੇ, ਉਹੀ ਇਕੱਠੇ ਕਰਕੇ ਕਲੈਕਸ਼ਨ ਕਰਕੇ ਦਿੱਲੀ ਦਿੰਦੇ ਰਹੇ ਆ ਇਲੈਕਸ਼ਨ 'ਚ।
ਹਰੇ ਹੂੰ ਹੂੰ ਹੂੰ
ਇਹ ਵੀ ਅੱਗੇ ਇਨਕੁਆਇਰੀ ਹੋਊਗੀ। ਜਿੰਨੇ ਇਹ ਲਿਸਟਾਂ ਤਿਆਰ ਰੱਖੋ। ਮੈਂ ਸਭ ਨੂੰ ਕਹਿਣਾ ਚਾਹੁੰਦਾ, ਜੋ ਇਹ ਪੈਸੇ ਨੇ, ਜੋ ਇਹ ਕਲੈਕਸ਼ਨ ਕਰਾ ਰਹੇ ਆ, ਉਹ ਜੇਲ੍ਹਾਂ ਚੋਂ ਟੈਲੀਫੋਨ ਆਉਂਦੇ ਆ, ਜੇਲ੍ਹਾਂ ਚੋਂ ਟੈਲੀਫੋਨ ਕਰਕੇ ਕਲੈਕਸ਼ਨ ਹੋ ਰਹੀ ਆ। ਉਹਦੇ ਵਿੱਚ ਪੰਜਾਬ ਪੁਲਿਸ ਦੇ ਆਫੀਸਰ, ਵੱਡੇ ਅਫਸਰ ਤੇ ਭਗਵੰਤ ਮਾਨ ਉਹ ਕਲੈਕਸ਼ਨ ਕਰਕੇ ਇਹਦੇ ਘਰ 'ਚ ਵੀ ਉਹ ਪੈਸਾ ਜਾਂਦਾ, ਦਿੱਲੀ ਵੀ ਪੈਸਾ ਉਹ ਜਾਂਦਾ। ਨਹੀਂ, ਇੰਨੇ ਸ਼ਰੇਆਮ ਪੰਜਾਬ 'ਚ ਕਦੇ ਕਿਸੇ ਦੀ ਜੁਰਤ ਨਹੀਂ ਸੀ ਵੀ ਇਸ ਤਰੀਕੇ ਨਾਲ ਪੈਸੇ ਮੰਗੇ। ਕੋਈ ਮਾਲਵਾ, ਦੁਆਬਾ, ਮਾਝਾ, ਕੋਈ ਜਗ੍ਹਾ ਨਹੀਂ ਬਚੀ। ਤੇ ਇਹਦੇ ਆਪ ਦੇ ਅਫਸਰ, ਮੈਂ ਤੁਹਾਨੂੰ ਇਹ ਸਾਬਤ ਕਰਕੇ ਦਿਖਾਊਂ ਕਿਸੇ ਦਿਨ ਵੀ ਇਹਦੇ ਚਹੇਤੇ ਅਫਸਰ ਆਪ ਟੈਲੀਫੋਨ ਕਰਕੇ ਜਿਹੜੇ ਗੈਂਗਸਟਰਾਂ ਤੋਂ ਉਹ ਪੈਸੇ ਲੈ ਰਹੇ ਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।